ਕਿ 5 ਅਗਸਤ ਨੂੰ ਗੁਰਦੁਆਰਾ ਹਾਜੀ ਰਤਨ ਵਿਖੇ ਜੋ ਇੱਕ ਮੀਟਿੰਗ ਰੱਖੀ ਗਈ ਹੈ, ਉਹ ਮੀਟਿੰਗ ਜੋ ਬਾਬਾ ਬਕਾਲਾ ਵਿਖੇ ਇੱਕ ਕਾਨਫਰੰਸ ਹੈ 9 ਤਰੀਕ ਨੂੰ, ਉਸ ਦੇ ਸਬੰਧ ਵਿੱਚ ਸੰਗਤ ਨਾਲ ਮੀਟਿੰਗ ਕਰਨ ਦੇ ਲਈ ਭਾਜੀ ਤਰਸੇਮ, ਬਾਪੂ ਤਰਸੇਮ ਸਿੰਘ ਹਰੀ ਨਾਲ ਜੌਹਲ ਸਾਹਿਬ, ਹੋਰ ਵੀ ਜਿਹੜੇ ਮੇਨ ਆਦਮੀ ਉੱਥੋਂ ਆ ਰਹੇ ਨੇ, 1 ਵਜੇ, ਐਗਜ਼ੈਕਟ 1 ਵਜੇ ਆਪਾਂ ਜਿਹੜਾ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਪਹੁੰਚ ਕੇ ਹਾਜ਼ਰੀ ਲਵਾਉਣੀ ਹੈ। ਇਹ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ 5 ਅਗਸਤ ਨੂੰ ਗੁਰਦੁਆਰਾ ਹਾਜੀ ਰਤਨ ਵਿਖੇ ਜੋ ਇੱਕ ਮੀਟਿੰਗ ਰੱਖੀ ਗਈ ਹੈ, ਉਹ ਮੀਟਿੰਗ ਜੋ ਬਾਬਾ ਬਕਾਲਾ ਵਿਖੇ ਇੱਕ ਕਾਨਫਰੰਸ ਹੈ 9 ਤਰੀਕ ਨੂੰ, ਉਸ ਦੇ ਸਬੰਧ ਵਿੱਚ ਸੰਗਤ ਨਾਲ ਮੀਟਿੰਗ ਕਰਨ ਦੇ ਲਈ ਭਾਜੀ ਤਰਸੇਮ, ਬਾਪੂ ਤਰਸੇਮ ਸਿੰਘ ਹਰੀ ਨਾਲ ਜੌਹਲ ਸਾਹਿਬ, ਹੋਰ ਵੀ ਜਿਹੜੇ ਮੇਨ ਆਦਮੀ ਉੱਥੋਂ ਆ ਰਹੇ ਨੇ, 1 ਵਜੇ, ਐਗਜ਼ੈਕਟ 1 ਵਜੇ ਆਪਾਂ ਜਿਹੜਾ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਪਹੁੰਚ ਕੇ ਹਾਜ਼ਰੀ ਲਵਾਉਣੀ ਹੈ। ਇਹ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ 5 ਅਗਸਤ ਨੂੰ ਗੁਰਦੁਆਰਾ ਹਾਜੀ ਰਤਨ ਵਿਖੇ ਜੋ ਇੱਕ ਮੀਟਿੰਗ ਰੱਖੀ ਗਈ ਹੈ, ਉਹ ਮੀਟਿੰਗ ਜੋ ਬਾਬਾ ਬਕਾਲਾ ਵਿਖੇ ਇੱਕ ਕਾਨਫਰੰਸ ਹੈ 9 ਤਰੀਕ ਨੂੰ, ਉਸ ਦੇ ਸਬੰਧ ਵਿੱਚ ਸੰਗਤ ਨਾਲ ਮੀਟਿੰਗ ਕਰਨ ਦੇ ਲਈ ਭਾਜੀ ਤਰਸੇਮ, ਬਾਪੂ ਤਰਸੇਮ ਸਿੰਘ ਹਰੀ ਨਾਲ ਜੌਹਲ ਸਾਹਿਬ, ਹੋਰ ਵੀ ਜਿਹੜੇ ਮੇਨ ਆਦਮੀ ਉੱਥੋਂ ਆ ਰਹੇ ਨੇ, 1 ਵਜੇ, ਐਗਜ਼ੈਕਟ 1 ਵਜੇ ਆਪਾਂ ਜਿਹੜਾ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਪਹੁੰਚ ਕੇ ਹਾਜ਼ਰੀ ਲਵਾਉਣੀ ਹੈ। ਇਹ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ 5 ਅਗਸਤ ਨੂੰ ਗੁਰਦੁਆਰਾ ਹਾਜੀ ਰਤਨ ਵਿਖੇ ਜੋ ਇੱਕ ਮੀਟਿੰਗ ਰੱਖੀ ਗਈ ਹੈ, ਉਹ ਮੀਟਿੰਗ ਜੋ ਬਾਬਾ ਬਕਾਲਾ ਵਿਖੇ ਇੱਕ ਕਾਨਫਰੰਸ ਹੈ 9 ਤਰੀਕ ਨੂੰ, ਉਸ ਦੇ ਸਬੰਧ ਵਿੱਚ ਸੰਗਤ ਨਾਲ ਮੀਟਿੰਗ ਕਰਨ ਦੇ ਲਈ ਭਾਜੀ ਤਰਸੇਮ, ਬਾਪੂ ਤਰਸੇਮ ਸਿੰਘ ਹਰੀ ਨਾਲ ਜੌਹਲ ਸਾਹਿਬ, ਹੋਰ ਵੀ ਜਿਹੜੇ ਮੇਨ ਆਦਮੀ ਉੱਥੋਂ ਆ ਰਹੇ ਨੇ, 1 ਵਜੇ, ਐਗਜ਼ੈਕਟ 1 ਵਜੇ ਆਪਾਂ ਜਿਹੜਾ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਪਹੁੰਚ ਕੇ ਹਾਜ਼ਰੀ ਲਵਾਉਣੀ ਹੈ। ਇਹ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ 5 ਅਗਸਤ ਨੂੰ ਗੁਰਦੁਆਰਾ ਹਾਜੀ ਰਤਨ ਵਿਖੇ ਜੋ ਇੱਕ ਮੀਟਿੰਗ ਰੱਖੀ ਗਈ ਹੈ, ਉਹ ਮੀਟਿੰਗ ਜੋ ਬਾਬਾ ਬਕਾਲਾ ਵਿਖੇ ਇੱਕ ਕਾਨਫਰੰਸ ਹੈ 9 ਤਰੀਕ ਨੂੰ, ਉਸ ਦੇ ਸਬੰਧ ਵਿੱਚ ਸੰਗਤ ਨਾਲ ਮੀਟਿੰਗ ਕਰਨ ਦੇ ਲਈ ਭਾਜੀ ਤਰਸੇਮ, ਬਾਪੂ ਤਰਸੇਮ ਸਿੰਘ ਹਰੀ ਨਾਲ ਜੌਹਲ ਸਾਹਿਬ, ਹੋਰ ਵੀ ਜਿਹੜੇ ਮੇਨ ਆਦਮੀ ਉੱਥੋਂ ਆ ਰਹੇ ਨੇ, 1 ਵਜੇ, ਐਗਜ਼ੈਕਟ 1 ਵਜੇ ਆਪਾਂ ਜਿਹੜਾ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਪਹੁੰਚ ਕੇ ਹਾਜ਼ਰੀ ਲਵਾਉਣੀ ਹੈ। ਇਹ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ 5 ਅਗਸਤ ਨੂੰ ਗੁਰਦੁਆਰਾ ਹਾਜੀ ਰਤਨ ਵਿਖੇ ਜੋ ਇੱਕ ਮੀਟਿੰਗ ਰੱਖੀ ਗਈ ਹੈ, ਉਹ ਮੀਟਿੰਗ ਜੋ ਬਾਬਾ ਬਕਾਲਾ ਵਿਖੇ ਇੱਕ ਕਾਨਫਰੰਸ ਹੈ 9 ਤਰੀਕ ਨੂੰ, ਉਸ ਦੇ ਸਬੰਧ ਵਿੱਚ ਸੰਗਤ ਨਾਲ ਮੀਟਿੰਗ ਕਰਨ ਦੇ ਲਈ ਭਾਜੀ ਤਰਸੇਮ, ਬਾਪੂ ਤਰਸੇਮ ਸਿੰਘ ਹਰੀ ਨਾਲ ਜੌਹਲ ਸਾਹਿਬ, ਹੋਰ ਵੀ ਜਿਹੜੇ ਮੇਨ ਆਦਮੀ ਉੱਥੋਂ ਆ ਰਹੇ ਨੇ, 1 ਵਜੇ, ਐਗਜ਼ੈਕਟ 1 ਵਜੇ ਆਪਾਂ ਜਿਹੜਾ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਪਹੁੰਚ ਕੇ ਹਾਜ਼ਰੀ ਲਵਾਉਣੀ ਹੈ। ਇਹ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ 5 ਅਗਸਤ ਨੂੰ ਗੁਰਦੁਆਰਾ ਹਾਜੀ ਰਤਨ ਵਿਖੇ ਜੋ ਇੱਕ ਮੀਟਿੰਗ ਰੱਖੀ ਗਈ ਹੈ, ਉਹ ਮੀਟਿੰਗ ਜੋ ਬਾਬਾ ਬਕਾਲਾ ਵਿਖੇ ਇੱਕ ਕਾਨਫਰੰਸ ਹੈ 9 ਤਰੀਕ ਨੂੰ, ਉਸ ਦੇ ਸਬੰਧ ਵਿੱਚ ਸੰਗਤ ਨਾਲ ਮੀਟਿੰਗ ਕਰਨ ਦੇ ਲਈ ਭਾਜੀ ਤਰਸੇਮ, ਬਾਪੂ ਤਰਸੇਮ ਸਿੰਘ ਹਰੀ ਨਾਲ ਜੌਹਲ ਸਾਹਿਬ, ਹੋਰ ਵੀ ਜਿਹੜੇ ਮੇਨ ਆਦਮੀ ਉੱਥੋਂ ਆ ਰਹੇ ਨੇ, 1 ਵਜੇ, ਐਗਜ਼ੈਕਟ 1 ਵਜੇ ਆਪਾਂ ਜਿਹੜਾ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਪਹੁੰਚ ਕੇ ਹਾਜ਼ਰੀ ਲਵਾਉਣੀ ਹੈ। ਇਹ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ।